ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਇੱਕ ਸ਼ੀਲਡ ਅਨਾਉਂਸ ਕਰਨ ਲੱਗੇ ਨੇ ਉਸਤਾਦ ਜੀ ਹੁਣੀ ਬੱਚਿਆਂ ਦੀ, ਤੇ ਖਿੱਚ ਲਓ ਤਿਆਰੀਆਂ ਸਾਰੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਬੱਚੇ ਪਲਵਾਓ ਤੇ ਬਹੁਤ ਵਧੀਆ ਸ਼ੀਲਡ ਉਡਾਈ ਜਾਏਗੀ ਤੇ ਐਂਟਰੀ ਫੀਸ ਵੀ ਬਹੁਤ ਘੱਟ ਆ। ਉਸਤਾਦ ਜੀ ਹੁਣਾਂ ਨਾਲ ਕਰਦੇ ਆਂ ਗੱਲਬਾਤ ਤੇ ਜੋ ਫਸਟ, ਸੈਕਿੰਡ, ਥਰਡ ਇਨਾਮ ਦਿੱਤੇ ਜਾਣਗੇ, ਉਹ ਵੀ ਲੈ ਕੇ ਦੱਸਦੇ ਆਂ ਤੁਹਾਨੂੰ। ਆਓ ਲੈ ਚੱਲਦੇ ਆਂ ਉਸਤਾਦ ਜੀ ਹੁਣਾਂ ਦੇ ਕੋਲ ਤੇ ਕਰਦੇ ਆਂ ਗੱਲਬਾਤ ਜੀ ਸਾਰੀ ਆਪਣੀ ਟੀਮ ਦੇ ਨਾਲ। ਆ ਲਓ ਜੀ ਆਪਣਾ ਲੱਕੀ ਵੀਰ, ਠੀਕ ਹੈ ਜੀ। ਇੱਧਰ ਆਪਣੇ ਅਮਨ ਵੀਰ ਜੀ ਬਟਾਲੇ ਤੋਂ, ਸਤਿ ਸ਼੍ਰੀ ਅਕਾਲ ਅਮਨ ਵੀਰ ਜੀ। ਇੱਧਰ ਆਪਣੇ ਲਾਟੀ ਉਸਤਾਦ ਜੀ ਕੜਿਆਂ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਆਂ ਜੀ। ਇੱਧਰ ਆਪਣੇ ਵੱਡੇ ਉਸਤਾਦ ਜੀ DSP ਸਾਹਿਬ ਕਪਲ ਕੌਸ਼ਲ ਉਸਤਾਦ ਜੀ ਹੁਣੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਆਂ ਜੀ। ਇੱਧਰ ਆਪਣੇ ਸਿੰਮੂ ਵੀਰ ਜੀ ਖਲੀਫਾ ਸਾਹਿਬ, ਠੀਕ ਹੈ ਜੀ, ਵੱਡੇ ਵੀਰ ਜੀ ਬਿੱਲੇ ਵੀਰ ਆਸਟ੍ਰੇਲੀਆ ਵਾਲੇ, ਉਸਤਾਦੀ ਦੀ ਪੱਗ ਆ ਜੀ ਉਸਤਾਦ ਜੀ, ਠੀਕ ਹੈ ਜੀ। ਤੇ ਇੱਧਰ ਆਪਣੇ JP ਵੀਰ ਜੀ, ਠੀਕ ਹੈ ਜੀ, ਨਾਲ ਆਪਣੇ JP ਵੀਰ ਜੀ ਦੇ ਬ੍ਰਦਰ, ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਇੱਧਰ ਆਪਣੇ ਵੀਰ, ਠੀਕ ਹੈ ਜੀ, ਇਹ ਸਾਰੇ ਵੀਰ ਘੋੜਿਆਂ ਵਾਲੇ ਹੀ ਨੇ। ਤੇ ਆਪਾਂ ਘੋੜਿਆਂ ਦੀ ਮੰਡੀ ਦੇ ਵਿੱਚ ਹੀ ਬੈਠੇ ਹੋਏ ਆਂ ਅੱਜ, ਵੱਲੇ ਮੰਡੀ ਦੇ ਵਿੱਚ। ਕੱਲ੍ਹ ਜਿਹੜੀ ਮੈਂ ਇੰਸਟਾ ਤੇ ਵੀਡੀਓ ਵੀ ਪਾਈ ਆ, ਉਹ ਇਸ ਘੋੜੇ ਦੀ ਵੀਡੀਓ ਪਾਈ ਸੀ। ਕਿੱਥੇ ਬਾਹਰ ਖੜਿਆ ਇਹ ਘੋੜਾ ਵੀਰ ਜੀ ਹੁਣਾਂ ਨੇ, ਇਸ ਜਗ੍ਹਾ ਤੇ ਬੰਨ੍ਹਿਆ ਸੀ ਜੀ ਘੋੜਾ, ਤੇ ਬਾਹਰ ਚਾਲੇ ਪਾਉਣ ਵਾਸਤੇ ਲੈ ਕੇ ਗਏ ਨੇ ਥੋੜ੍ਹਾ ਫਿਰਤ ਵਾਸਤੇ, ਠੀਕ ਹੈ ਜੀ। ਆਓ ਉਸਤਾਦ ਜੀ ਨਾਲ ਕਰਦੇ ਆਂ ਗੱਲਬਾਤ। ਹਾਂਜੀ ਉਸਤਾਦ ਜੀ, ਜਿੱਦਾਂ ਕਿ ਮੈਂ ਕਿਹਾ ਵਾ ਜੀ, ਆਪਾਂ ਸ਼ੀਲਡ ਅਨਾਉਂਸ ਕਰਨ ਲੱਗੇ ਆਂ ਜੀ ਇੱਕ ਉਸਤਾਦ ਜੀ।
ਬਿਲਕੁਲ ਜੀ।
ਤੇ ਉਸਤਾਦ ਜੀ, ਕਿੰਨੇ ਬੱਚੇ ਉਡਾਏ ਜਾਣਗੇ ਉਸ ਸ਼ੀਲਡ ਦੇ ਵਿੱਚ ਤੇ ਕਿੰਨੀ ਐਂਟਰੀ ਆ ਉਸਤਾਦ ਜੀ ਉਹਦੀ ਜੀ?
ਪਹਿਲੇ ਮੇਰੇ ਸਾਰੇ ਭਰਾਵਾਂ ਨੂੰ ਨਮਸਕਾਰ ਆ ਜੀ, ਆਦਾਬ ਆ, ਸਤਿ ਸ਼੍ਰੀ ਅਕਾਲ ਆ। ਅਸੀਂ ਪਹਿਲੇ ਵੀ ਕੱਪ ਜਿਹੜੇ ਆ ਕਾਫੀ ਜਿਹੜੇ ਅਨਾਉਂਸ ਕੀਤੇ ਆ, ਕਿਉਂਕਿ ਐਤਕੀਂ ਜਿਹੜਾ ਪੰਜਾਬ ਦਾ ਮਹਾ ਪੰਜਾਬ ਕੱਪ ਜਿਹੜਾ ਉੱਡ ਰਿਹਾ, ਉਹਦੇ ਵਿੱਚ ਕਾਫੀ ਇਨਾਮ ਰੱਖੇ ਨੇ ਉਸਤਾਦ ਮਨਜੀਤ ਸਿੰਘ ਔਜਲਾ ਵੱਲੋਂ ਔਰ ਮੇਰੇ ਕੌਸ਼ਲ ਗਰੁੱਪ ਵੱਲੋਂ ਔਰ ਕੰਵਰ ਗਰੁੱਪ ਵੱਲੋਂ ਔਰ ਮਾਣਕ ਉਸਤਾਦ ਹੋਣਾਂ ਵੱਲੋਂ, ਜਿਹੜੇ ਹੈਪੀ ਹੋਣੀ ਨੇ ਬਟਾਲੇ ਵਾਲੇ, ਉਹਨਾਂ ਵੱਲੋਂ। ਉਹਨਾਂ ਦੇ ਵਿੱਚ ਅਸੀਂ ਕਮ ਸੇ ਕਮ ਪੰਜ ਮੋਟਰਸਾਈਕਲ ਦੇ ਰਹੇ ਆਂ। ਪਹਿਲਾ ਮੋਟਰਸਾਈਕਲ ਬੁਲਟ ਆ, ਦੂਜਾ ਸਪਲੈਂਡਰ ਆ, ਬਾਕੀ ਜਿਹੜੇ ਮੋਟਰਸਾਈਕਲ ਆ ਦਰਜਾ ਬਦਰਜਾ ਵਾ। ਔਰ ਜਿਹਦਾ ਕਬੂਤਰ, ਹਰ ਕਬੂਤਰ ਜਿਹਦਾ 5 ਵਜੇ ਤੋਂ ਬਾਅਦ ਬੈਠੇਗਾ, ਉਹਨੂੰ 32 ਇੰਚ ਦੀ LCD ਆ। ਉਹਦੇ ਵਿੱਚ ਹਿੱਟ ਕਬੂਤਰ ਨੂੰ ਵਿੰਡੋ AC ਆ ਜਾਂ ਸਪਰੇਟ AC ਆ ਔਰ ਫਰਿੱਜ ਆ ਇੱਕ ਜੀ, ਜਿਹਦਾ ਵੀ ਬੱਚੇ ਦਾ ਜਿਹਦਾ ਨਾਮ ਬਣੇਗਾ।
ਹਿੱਟ ਬੱਚਾ।
ਔਰ ਜੇ ਸਾਡੇ ਕੋਲ 60 ਛੱਤਾਂ ਹੁੰਦੀਆਂ ਨੇ ਪੰਜਾਬ ਤੇ ਜੰਮੂ ਦੀਆਂ, ਅਗਰ 60ਾਂ ਦਾ ਹੀ 5 ਵਜੇ ਤੋਂ ਬਾਅਦ ਕਬੂਤਰ ਬਹਿੰਦਾ, ਹਰ ਇੱਕ ਨੂੰ ਇੱਕ 32 ਇੰਚ ਦੀ LCD ਦਿੱਤੀ ਜਾਏਗੀ।
ਬਿਲਕੁਲ ਜੀ।
ਉਸ ਤੋਂ ਬਾਅਦ ਇੱਕ ਹੋਰ ਕੱਪ ਲਾਟੀ ਕੜਿਆਂ ਵਾਲਿਆਂ ਨਾਲ ਜਿਹੜਾ ਆਪਾਂ ਪਿਛਲੇ ਸਾਲ ਵੀ ਕਰਾਇਆ ਸੀ, ਉਹਦੇ ਵਿੱਚ ਮੋਟਰਸਾਈਕਲ ਡਾਵਾਂਗੇ ਜੀ। ਫਿਰ ਇੱਕ ਬਾਬਾ ਜੀ ਸ਼ੰਨੂ ਨਾਲ ਰਲ ਕੇ ਮੈਂ ਕੱਪ ਕਰਵਾਉਣਾ ਜੀ ਫ੍ਰੀ ਵਾਲਾ, ਔਰ ਇੱਕ ਗੋਗੀ ਉਸਤਾਦ ਹੋਣਾਂ ਵੱਲੋਂ, ਚੇਅਰਮੈਨ ਸਾਹਿਬ ਵੱਲੋਂ ਇੱਕ 3000 ਰੁਪਏ ਸ਼ੀਲਡ ਵਾਲੀ ਐਂਟਰੀ ਵਾਲਾ ਕੱਪ ਉਡਾਇਆ ਜਾਂਦਾ। ਤੇ ਮੈਂ ਅੱਗੇ ਵੀ ਕਿਹਾ ਸੀ ਵੀ ਆਪਾਂ ਇੱਕ ਬੱਚਿਆਂ ਦਾ ਕੱਪ ਅਨਾਉਂਸ ਕਰਾਂਗੇ। ਇਸ ਸਾਲ ਵੀ ਆਪਾਂ ਅਨਾਉਂਸ ਕੀਤਾ ਸੀ ਅੱਸੂ ਦੇ ਵਿੱਚ, ਉਹਦੇ ਵਿੱਚ ਇਨਾਮ ਥੋੜ੍ਹੇ ਛੋਟੇ ਰੱਖੇ, ਇਹਦੇ ਵਿੱਚ ਵੱਡੇ ਇਨਾਮ ਰੱਖਾਂਗੇ ਆਪਾਂ।
ਵਿਸਾਖੀ ਵਾਲੇ ਦਿਨ, ਚਾਹੇ 13 ਨੂੰ ਆ ਜੇ, ਚਾਹੇ 14 ਨੂੰ ਆ ਜੇ, ਵਿਸਾਖੀ ਵਾਲੇ ਦਿਨ اک ਬੇਬੀ ਪਿਜਨ ਕਲੱਬ ਕਰਾਵਾਂਗੇ। اوہدے وچ پنج بچے اڈائے جان گے، پنج پنج ਕਲੀ ਦੇ ਬੱਚੇ ਲਵਾਂਗੇ। ਬਾਈ ਚਾਂਸ ਪੰਜ ਕਲੀ ਦਾ ਬੱਚਾ ਹੁੰਦਾ, ਅਗਲੇ ਦੀ ਤਿਆਰੀ ਹੁੰਦੀ ਐ, ਜੇ ਉਹ ਛੇਵੀਂ ਕਲੀ ਇੱਕ ਪਾਸਿਓਂ ਝੜ ਜਾਂਦਾ ਤੇ ਇੱਕ ਪਾਸਿਓਂ ਪੰਜ ਉਹ ਮੰਨਿਆ ਜਾਏਗਾ।
ٹھیک ہے جی۔
ਔਰ ਇਹਦੇ ਵਿੱਚ ਪਹਿਲਾ ਇਨਾਮ ਆ ਜਿਹੜਾ, ਉਹ ਆਪਾਂ ਇਲੈਕਟ੍ਰੋਨਿਕ ਸਕੂਟਰੀ ਦੇਵਾਂਗੇ। ਔਰ ਜੇ ਕੱਲ੍ਹ ਨੂੰ ਉਹਦੀ ਕੋਈ ਆਰਸੀ ਬਣਦੀ ਆ, ਇਹ ਕਹਿਣ ਦੀ ਬਾਰ-ਬਾਰ ਲੋੜ ਨਹੀਂ ਹੁੰਦੀ। ਕੋਈ ਵੀ ਮੋਟਰਸਾਈਕਲ ਦਾ ਕੱਪ ਉੱਡਦਾ, ਗੱਡੀ ਦਾ ਕੱਪ ਉੱਡਦਾ, ਆਰਸੀ ਇੰਸ਼ੋਰੈਂਸ ਜਿਹੜੀ ਆ ਉਹ ਜਿੱਤਣ ਵਾਲੇ ਹੀ ਬਣਾਏਗਾ। ਜਿਹੜੀ ਐਂਟਰੀ ਫੀਸ ਆ ਉਹ ਉਸੇ ਹਿਸਾਬ ਨਾਲ ਲਈ ਜਾਏਗੀ। ਔਰ ਇਹ ਜਿਹੜਾ ਬੇਬੀ ਪਿਜਨ ਕਲੱਬ ਆ, ਇਹਦੇ ਵਿੱਚ ਜਿਹੜੇ ਸੈਕਿੰਡ ਤੇ ਥਰਡ ਪ੍ਰਾਈਜ਼ ਉਹ ਬਾਅਦ ਚ ਅਨਾਉਂਸ ਕਰਾਂਗੇ।
ٹھیک ہے جی۔
ਹਿੱਟ ਦੇ ਵੀ ਕਰਾਂਗੇ ਔਰ ਬੱਚਿਆਂ ਦਾ ਵੈਸੇ ਪਿਜਨ ਹੈਗਾ, ਉਹ ਹਿੱਟ ਦਾ ਉਹਦੇ ਵਿੱਚ ਹੀ ਆ ਜਾਣਾ।
ہاں جی۔
ਇਹਦੇ ਵਿੱਚ ਆਪਾਂ ਲਵਾਂਗੇ ਗੁਰਦਾਸਪੁਰ, ਧਾਰੀਵਾਲ, ਬਟਾਲਾ, ਅੰਮ੍ਰਿਤਸਰ, ਤਰਨਤਾਰਨ।
ٹھیک ہے جی۔
ਇਹਦੇ ਵਿੱਚ ਜਿਹੜੇ ਇਲਾਕੇ ਆਉਂਦੇ ਬਾਰਡਰ ਵਾਲੇ, ਇਹਨਾਂ ਦਾ ਸਾਰਿਆਂ ਦਾ ਲਵਾਂਗੇ ਔਰ ਵਧੀਆ ਕੱਪ ਜਿਹੜਾ ਵਾ ਇਹ ਕਰਾਵਾਂਗੇ।
ٹھیک ہے۔
ਇਹਦੇ ਵਿੱਚ ਜਿਹੜੀ ਐਂਟਰੀ ਫੀਸ ਆ, ਉਹ ਆਪਾਂ 2000 ਰੁਪਈਆ ਰੱਖਾਂਗੇ।
ہاں جی۔ اوکے۔
ਮਤਲਬ ਕਿ ਹਰ ਕੋਈ ਛੋਟਾ ਵੀ ਇਹਦੇ ਵਿੱਚ ਉਡਾ ਸਕਦਾ ਤੇ ਵੱਡਾ ਵੀ ਉਡਾ ਸਕਦਾ, ਜਿਹੜਾ ਬੱਚਿਆਂ ਦੀ ਤਿਆਰੀ ਕਰੇਗਾ।
ਬਿਲਕੁਲ ਉਸਤਾਦ ਜੀ।
ਅੱਜ ਦੀ ਡੇਟ 'ਚ ਅਨਾਉਂਸ ਕਰਨ ਦਾ ਇਹ ਫਾਇਦਾ ਵਾ ਵੀ ਹਰ ਬੰਦਾ ਆਪਣੀ ਇੱਕ ਬੱਚਿਆਂ ਦੀ ਅਲੱਗ ਤਿਆਰੀ ਕਰ ਲਊਗਾ।
ਬਿਲਕੁਲ।
ਸਾਡੇ ਵੱਲੋਂ ਚਾਰ ਉਡਾਵੇ, ਸਾਡੇ ਵੱਲੋਂ ਤਿੰਨ ਉਡਾਵੇ, ਸਾਡੇ ਵੱਲੋਂ ਪੰਜ ਉਡਾਵੇ।
ਬਿਲਕੁਲ ਜੀ।
ਮਤਲਬ ਮਿਨੀਮਮ ਪੰਜ ਕਬੂਤਰ ਉੱਡਣਗੇ। ਕਈ ਵਾਰੀ ਕਿਸੇ ਦੇ ਨਿਕਲ ਜਾਂਦੇ ਆ ਜਾਂ ਘਟ ਜਾਂਦੇ ਆ, ਉਹ ਉਹਦੀ ਹੈਡਿੰਗ ਆ ਵੀ ਉਹਨੇ ਕਿੰਨੇ ਉਡਾਣੇ ਆ।
ਤੇ ਉਸਤਾਦ ਜੀ, ਜਿੱਦਾਂ ਕਿ ਪੰਜ ਬੱਚੇ ਆ ਤੇ ਪੰਜਾਂ ਦਾ ਹੀ ਟਾਈਮ ਨੋਟ ਹੋਏਗਾ?
ਪੰਜਾਂ ਦਾ ਹੀ ਟਾਈਮ ਨੋਟ ਹੋਏਗਾ ਜੀ।
ٹھیک ہے جی۔
ਮਤਲਬ ਕਿ ਥੋੜ੍ਹਾ ਜਿਹਾ ਇਹਦੇ 'ਚ ਆਪਾਂ ਜਦੋਂ ਕੁਝ ਐਂਟਰੀ ਆਉਣਗੀਆਂ, ਜੇ ਬਦਲਾਅ ਕਰਨ ਦੀ ਲੋੜ ਹੋਏਗੀ ਵੀ ਇੱਕ ਅੱਧਾ ਐਕਸਟਰਾ ਦੇ ਦਿਓ, ਹੋ ਸਕਦਾ ਐਕਸਟਰਾ ਵੀ ਦਿੱਤਾ ਜਾਵੇ।
ਓਕੇ।
ਮੇਰੀ ਗੱਲ ਨੂੰ ਸਮਝ ਗਏ ਨਾ?
ਹਾਂਜੀ, ਹਾਂਜੀ।
ਵੀ ਇਹ ਜਿਹੜਾ ਸਾਡਾ ਕੱਪ ਆ, ਇਹ ਸਾਡੇ ਸਾਰੇ ਗੋਗੀ ਉਸਤਾਦ ਜੀ ਜਿਹੜੇ ਚੇਅਰਮੈਨ ਨੇ, ਉਹਨਾਂ ਦੀ ਰਹਿਨੁਮਾਈ ਚ ਉੱਡੇਗਾ। ਛੰਨੂ ਉਸਤਾਦ ਜੀ ਨੇ, ਆਪਣੇ ਬਿੱਲੇ ਭਾਜੀ ਨੇ ਆਸਟ੍ਰੇਲੀਆ ਵਾਲੇ, ਸਮੂਹ ਦੇ ਜਿਹੜੇ ਵੱਡੇ ਬ੍ਰਦਰ ਨੇ, ਬਿਲਕੁਲ। ਔਰ ਸੰਜੂ ਉਸਤਾਦ ਜੀ ਨੇ ਲਾਟੀ ਕੜੇ ਵਾਲੇ, ਬਾਕੀ ਸਾਡੀ ਸਾਰੀ ਜਿਹੜੀ ਪਿਜਨ ਕਲੱਬ ਅੰਮ੍ਰਿਤਸਰ, ਗੋਗੀ ਹੋਣਾਂ ਦੇ ਚੇਅਰਮੈਨ ਸਾਹਿਬ ਦੀ ਰਹਿਨੁਮਾਈ ਹੇਠ, ਉਸਤਾਦ ਮਨਜੀਤ ਸਿੰਘ ਵੱਲੋਂ ਵੀ, ਉਹਨਾਂ ਨੂੰ ਵੀ ਕਾਲ ਕਰਾਂਗੇ ਵੀ ਕੁਛ ਨਾ ਕੁਛ ਇਹਦੇ 'ਚ ਕਰੋ।
ਬਿਲਕੁਲ, ਬਿਲਕੁਲ।
ਹੋਏਗਾ ਸਕੂਟਰੀ ਦਾ ਹੀ।
ਬਿਲਕੁਲ।
ਹੈ ਨਾ? ਤੇ ਵਧੀਆ ਇਨਾਮ ਜਿਹੜੇ ਆ, ਇਨਾਮ ਵੰਡ ਸਮਾਰੋਹ ਜਿਹੜਾ ਸਾਰੇ ਕੱਪਾਂ ਦਾ ਜਦੋਂ ਕੀਤਾ ਜਾਵੇਗਾ, ਇਕੱਠਾ ਕੀਤਾ ਜਾਵੇਗਾ। ਔਰ ਮੈਂ ਸਾਰੇ ਭਰਾਵਾਂ ਨੂੰ ਕਹਾਂਗਾ, ਬਾਕੀ ਸ਼ਰਤਾਂ ਸਾਡੀਆਂ ਜਿਹੜੀਆਂ ਉਹ ਜੰਮੂ ਪੰਜਾਬ ਕੱਪ ਦੇ ਵਿੱਚ ਰੱਖੀਆਂ ਗਈਆਂ, ਉਹੀ ਹੋਣੀਆਂ।
ਠੀਕ ਹੋ ਗਿਆ।
ਇਹ ਸਾਡੀ ਮਰਜ਼ੀ ਆਈ ਕਿਸੇ ਦੀ ਐਂਟਰੀ ਲਈਏ, ਨਾ ਲਈਏ, ਕੋਈ ਇਹਦੇ ਵਿੱਚ ਗੁੱਸਾ ਕਰਨ ਵਾਲੀ ਗੱਲ ਨਹੀਂ ਆ। ਜਿਹੜਾ ਜਿਹੜਾ ਸਾਡੇ ਕੱਪਾਂ 'ਚ ਹਿੱਸਾ ਲਵੇਗਾ, ਉਹ ਸਿਰਫ ਸਾਡੇ ਕੱਪਾਂ 'ਚ ਹਿੱਸਾ ਲਵੇਗਾ।
ਬਿਲਕੁਲ।
ਔਰ ਹਰ ਸਾਲ ਇਹ ਬੇਬੀ ਪਿਜਨ ਕਲੱਬ ਵੀ ਕਰਾਵਾਂਗੇ, ਹਰ ਸਾਲ ਜਿਹੜਾ ਜੰਮੂ ਵਾਲਾ ਕੱਪ ਵੀ ਕਰਾਵਾਂਗੇ, ਔਰ ਜਿਹੜੇ ਹਰ ਸਾਲ ਜਿਹੜੇ ਅਸੀਂ ਕੱਪ ਅਨਾਉਂਸ ਕੀਤੇ ਆ, ਇਹ ਲਗਾਤਾਰ 5 ਸਾਲ ਹੀ ਕਰਾਵਾਂਗੇ। ਹੁਣ ਅਸੀਂ ਇਹਦੀ ਇੱਕ ਕਮੇਟੀ ਬਣਾਵਾਂਗੇ, ਜਿਹੜਾ ਸਾਨੂੰ ਐਂਟਰੀ ਦੇਗਾ, ਉਹਦੇ ਵਿੱਚ ਹੀ ਅਸੀਂ ਸਾਰੇ ਜਿਹੜੇ ਆ ਉਹਦੀਆਂ ਐਂਟਰੀਆਂ ਲਵਾਂਗੇ, ਔਰ ਅਸੀਂ ਕਿਸੇ ਦੀ ਫਾਲਤੂ ਐਂਟਰੀ ਨਹੀਂ ਲਵਾਂਗੇ।
ਠੀਕ ਹੋ ਗਿਆ।
ਛੱਤ ਕੱਢਣਾ ਤੇ ਛੱਤ ਨੂੰ ਪਾਣਾ, ਇਹ ਕਮੇਟੀ ਡਿਸਾਈਡ ਕਰੇਗੀ।
ਹਾਂਜੀ।
ਕਮੇਟੀ ਦੇ ਵਿੱਚ ਆਪਣੇ ਗੋਗੀ ਉਸਤਾਦ ਜੀ, ਸ਼ੰਨੂ ਬਾਬਾ ਜੀ, ਸੰਜੂ ਉਸਤਾਦ ਜੀ, ਬਿੱਲਾ ਆਸਟ੍ਰੇਲੀਆ ਵਾਲੇ, ਕੰਵਰ ਭਾਜੀ, ਉਸਤਾਦ ਕੰਵਰ ਜੀ, ਇਹ ਸਾਰੇ ਜਣੇ ਹੋਣਗੇ। ਇਹ ਕੱਪ ਇਸ ਕਰਕੇ ਡਿਸਟ੍ਰਿਕਟ ਜ਼ਿਆਦਾ ਰੱਖੇ ਆ ਕਿਉਂਕਿ ਹਰ ਛੱਤ ਜਿਹੜੀ ਆ ਉਹ ਬੱਚੇ ਨਹੀਂ ਤਿਆਰ ਕਰ ਸਕਦੇ। ਜੇ ਸਾਨੂੰ ਗੁਰਦਾਸਪੁਰੋਂ ਦੋ ਤਿੰਨ ਛੱਤਾਂ ਮਿਲ ਜਾਂਦੀਆਂ, ਦੋ ਤਿੰਨ ਬਟਾਲੇ ਤੋਂ ਮਿਲ ਜਾਂਦੀਆਂ, ਧਾਰੀਵਾਲ ਤੋਂ ਮਿਲ ਜਾਂਦੀਆਂ, ਰਮਦਾਸ ਤੋਂ ਮਿਲ ਜਾਂਦੀਆਂ ਵਾ, ਅਜਨਾਲੇ ਤੋਂ ਮਿਲ ਜਾਂਦੀਆਂ ਵਾ, ਹੈ ਨਾ, ਅੰਮ੍ਰਿਤਸਰੋਂ ਪੰਜ ਛੇ ਛੱਤਾਂ ਮਿਲ ਜਾਂਦੀਆਂ ਤੇ ਇੱਕ ਕੱਪ ਜਿਹੜਾ ਵਧੀਆ ਕਰਾਉਣ ਦਾ ਮਜ਼ਾ ਆਉਂਦਾ।
ਅੰਮ੍ਰਿਤਸਰੋਂ, ਪੱਟੀਓਂ, ਤਰਨ ਤਾਰਨੋਂ।
ਹਾਂ, ਮਤਲਬ ਕਿ ਵਧੀਆ ਕੱਪ ਕਰਾਉਣ ਦਾ ਇਹ ਮਜ਼ਾ ਆਉਂਦਾ। ਔਰ ਨਵਾਂ ਇੱਕ ਰੀਤ ਸ਼ੁਰੂ ਕਰਾਂਗੇ, ਜਿੱਦਾਂ ਹੁਣ ਵਿਸਾਖ ਕਰਾਵਾਂਗੇ, ਫਿਰ ਚੇਤਰ 'ਚ ਵੀ ਆਵਾਂਗੇ।
ਓਕੇ।
ਅੱਸੂ ਦਾ ਤੇ ਸਾਡਾ ਚੱਲਦਾ ਈ ਆ।
ਹਾਂ ਜੀ, ਹਾਂ ਜੀ, ਬਿਲਕੁਲ ਜੀ।
ਹੈ ਨਾ, ਅਸੀਂ ਬੱਚਿਆਂ ਦਾ ਸਪੈਸ਼ਲ ਨਾਮ ਵੀ ਰੱਖਦੇ ਆ ਅੱਸੂ 'ਚ। ਚਲੋ ਅਸੀਂ ਬੱਚਿਆਂ ਦਾ ਵੀ ਕੱਪ ਕਰਾਇਆ ਸੀ, ਪਰ ਤਿਆਰੀ ਕੱਪ ਜਿਹੜਾ ਸੀ ਥੋੜ੍ਹਾ ਲੇਟ ਅਨਾਉਂਸ ਹੋਇਆ ਸੀ।
ਮਤਲਬ ਵੀ ਅਗਲੇ ਸਾਲ ਖਿਡਾਰੀ ਵੀਰ ਆਪਣੇ ਸਾਰੇ ਚੇਤ ਦੀ ਵੀ ਤਿਆਰੀ ਰੱਖਣ।
ਮੈਂ ਕਿਹਾ ਜੀ ਪੂਰੇ ਕੰਪੀਟੀਸ਼ਨ ਕਰਾਵਾਂਗੇ, ਪਰ ਆਪਣੀ ਇੱਕ ਕਮੇਟੀ ਬਣਾ ਕੇ, ਓਕੇ। ਉਹਨਾਂ ਦੇ ਵਿੱਚ ਜਿੰਨੇ ਵੀ ਸਾਡੇ ਉਸਤਾਦ ਸਾਹਿਬਾਨਾਂ ਦੇ ਸ਼ਾਗਿਰਦ ਹਿੱਸਾ ਲੈਣਗੇ, ਸਾਰਿਆਂ ਨੂੰ ਕਮੇਟੀ 'ਚ ਰੱਖਿਆ ਜਾਏਗਾ।
ਠੀਕ ਹੈ ਜੀ।
ਔਰ 5 ਸਾਲ ਇਹ ਕਮੇਟੀ 'ਚ ਕੱਪ ਉੱਡਣਗੇ ਜੀ। ਫਾਲਤੂ ਕਿਸੇ ਦੀ ਆਪਾਂ ਛੱਤ ਨਹੀਂ ਲਵਾਂਗੇ ਜੀ।
ਠੀਕ ਹੈ ਜੀ।
ਜਿਹੜਾ ਕਮੇਟੀ ਫੈਸਲਾ ਕਰੇਗੀ ਕਿਸੇ ਨੂੰ ਕੱਢਣਾ, ਕਿਸੇ ਨੂੰ ਪਾਉਣਾ, ਉਹ ਸਾਰੀ ਕਮੇਟੀ ਦਾ ਸਲਾਹ ਕਰਕੇ, ਚੇਅਰਮੈਨ ਸਾਹਿਬ ਨਾਲ ਸਲਾਹ ਕਰਕੇ ਤੇ ਉਹਨੂੰ ਜਿਹੜੇ ਇਹ ਕੱਪ ਉਡਾਏ ਜਾਣਗੇ।
ਠੀਕ ਹੋ ਗਿਆ।
ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਿਆ ਵਾ ਵੀ ਸਹਿਯੋਗ ਸਾਰਿਆਂ ਦਾ ਵਾ, ਜਿਨ੍ਹਾਂ ਨੇ ਪੰਜਾਬ ਕੱਪ ਅਨਾਉਂਸ ਕੀਤਾ, ਆਪਣਾ ਜਿਹੜਾ ਸੰਜੂ ਉਸਤਾਦ ਹੋਣਾਂ ਨਾਲ ਆ, ਚੰਨੂ ਉਸਤਾਦ ਜੀ ਹੋਣਾਂ ਵਾਲਾ, ਇਹਨਾਂ ਸਾਰਿਆਂ ਦੇ ਕੱਪਾਂ ਦੇ ਵਿੱਚ ਜਿਹੜਾ ਵਾ ਵਧੀਆ ਤਰੀਕੇ ਨਾਲ ਉਡਾਵਾਂਗੇ ਔਰ 100% ਇਹ ਕੱਪ ਕਰਾਵਾਂਗੇ।
ਹਾਂਜੀ, ਹਾਂਜੀ।
ਕਾਫੀ ਐਂਟਰੀਆਂ ਜਿਹੜੀਆਂ ਜੰਮੂ ਦੀਆਂ ਸਾਨੂੰ ਆਣੀਆਂ ਸ਼ੁਰੂ ਹੋ ਗਈਆਂ।
ਓਕੇ।
ਕਈਆਂ ਨੇ ਅਜੇ ਹਾਮੀਆਂ ਭਰੀਆਂ, ਉਹ ਕਹਿੰਦੇ ਵੀ ਆਪਾਂ ਐਂਟਰੀਆਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਦੇਵਾਂਗੇ।
ਠੀਕ ਹੈ ਜੀ।
ਮਤਲਬ ਕਿ ਅਸੀਂ ਉਹਦੇ ਵਿੱਚ ਜਿਹੜੀ ਤਰੀਕ ਸੀ, ਪਹਿਲੇ ਆਪਾਂ ਜਿੱਦਣ ਅਨਾਉਂਸ ਕੀਤਾ ਸੀ ਕੱਪ ਉਦਣ ਰੱਖੀ ਸੀ।
ਹਾਂਜੀ।
ਪਰ ਹੁਣ ਅਗਲੇ ਮਹੀਨੇ ਦੀ ਜਿਹੜੀ ਆ, ਨਵੰਬਰ ਮਹੀਨੇ ਦੀ 30 ਤਰੀਕ ਤੱਕ ਅਸੀਂ ਸਾਰੇ ਕੱਪਾਂ ਦੀਆਂ ਐਂਟਰੀਆਂ ਲਵਾਂਗੇ ਜੀ।
ਠੀਕ ਹੈ ਜੀ।
ਸ਼ੁਕਰੀਆ ਜੀ। ਕੋਈ ਸਵਾਲ ਜਵਾਬ ਹੈਗਾ ਤੇ ਉਹ ਪੁੱਛ ਸਕਦੇ ਹੋ।
ਬਸ ਉਸਤਾਦ ਜੀ। ਲੋ ਜੀ, 30 ਤਰੀਕ ਤੱਕ ਐਂਟਰੀ ਵਧ ਗਈ ਜੇ। ਅੱਜ ਤੇ 22 ਤਰੀਕ ਹੋ ਗਈ ਹੈ ਜੀ, ਵਿਸ਼ਵਕਰਮਾ ਡੇ ਵਾਲਾ ਦਿਵਸ ਠੀਕ ਹੈ ਜੀ, ਨਵੰਬਰ ਦੀ 30 ਤਰੀਕ ਤੱਕ ਐਂਟਰੀਆਂ ਵਧਾ ਤੀਆਂ ਜੀ ਜੰਮੂ ਪੰਜਾਬ ਕੱਪ ਵਾਲੀਆਂ।
ਨਵੰਬਰ 30 ਜੀ।
ਠੀਕ ਹੈ ਜੀ, ਜਿਹਦੇ ਵਿੱਚ ਪੰਜ ਮੋਟਰਸਾਈਕਲ ਉਡਾਏ ਜਾਣਗੇ, ਪੰਜ ਮੋਟਰਸਾਈਕਲ ਦਿੱਤੇ ਜਾਣੇ ਨੇ ਉਹਦੇ ਵਿੱਚ, ਇੱਕ ਤੋਂ ਲੈ ਕੇ ਤੇ ਪੰਜ ਇਨਾਮਾਂ ਤੱਕ, ਜਿਹਦੇ ਵਿੱਚ ਏਸੀ ਤੇ ਫਰਿੱਜ ਵੀ ਦਿੱਤੀ ਜਾਣੀ ਹੈ। ਠੀਕ ਹੈ ਜੀ, ਤੇ ਆਪਣੇ ਸਾਰੇ ਵੀਰਾਂ ਦੀ, ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ, ਉਹ ਅਨਾਉਂਸਮੈਂਟ ਕੀਤੀ ਸੀ। ਉਹ ਵੀਡੀਓ ਵੀ ਤੁਸੀਂ ਆਪਣੇ ਚੈਨਲ ਤੇ ਲੱਗੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਬਾਕੀ ਜਿਹੜਾ ਬੇਬੀ ਪਿਜਨ ਕੱਪ ਅਨਾਉਂਸ ਕੀਤਾ ਵਾ, ਉਹਦੇ ਬਾਰੇ ਵੀ ਉਸਤਾਦ ਜੀ ਹੋਣਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ।
ਮੈਂ ਉੱਥੇ
ਜੇਪੀ ਵੀਰ ਜੀ ਹੋਣਾਂ ਦੇ ਘੋੜੇ ਵੇਖ ਲਓ ਤੁਸੀਂ। ਮੈਂ ਤੇ ਕੱਲ੍ਹ ਨਿਗਾਹ ਮਾਰ ਗਿਆ ਸੀ ਤੇ ਹੋ ਵੀ ਗਿਆ ਸੀ, ਤੇ ਇਹ ਵੀ ਨਿੱਕਾ ਘੋੜਾ ਵੀਰ ਜੀ ਹੋਣਾਂ ਨੇ ਅੱਜ ਪਰਚੇਜ ਕੀਤਾ ਜੀ। ਠੀਕ ਹੈ ਜੀ, ਤੇ ਬਹੁਤ ਮਹਿੰਗੀ ਨਸਲ ਹੁੰਦੀ ਆ ਵੈਸੇ, ਪਰ ਜੋ ਭਾਈ ਹੋਣਾਂ ਨੇ ਮੈਨੂੰ ਦੱਸਿਆ ਵਾ, ਇਹ ਤੇ ਭਾਵੇਂ ਮੈਂ ਇਦਾਂ ਹੀ ਰੱਸੀ ਫੜ ਕੇ ਲੈ ਜਾਂ ਵੀਰ ਜੀ ਹੋਣਾਂ ਕੋਲ, ਠੀਕ ਹੈ ਜੀ, ਪਰ ਇਹਦੇ ਵਾਸਤੇ ਮੈਨੂੰ ਥੋੜ੍ਹੀ ਜਗ੍ਹਾ ਵੀ ਲੈਣੀ ਪੈਣੀ ਹੈ।
2 ਮਿੰਟ ਛੱਡ ਦਿਓ, 2 ਮਿੰਟ।
ਤੇ ਇਹ ਸਾਰੀਆਂ ਘੋੜੀਆਂ ਕੁਛ ਸੇਲ ਵੀ ਨੇ ਤੇ ਜਿਸ ਕਿਸੇ ਵੀਰ ਨੇ ਖਰੀਦਣੀ ਆ ਤੇ ਉਹ ਵੀਰ ਹੋਣਾਂ ਨਾਲ ਆਪਣੇ ਨਾਲ ਸੰਪਰਕ ਕਰ ਲੈਣ, ਠੀਕ ਹੈ ਜੀ। ਤੇ ਜਿਹੜਾ ਘੋੜੇ ਦੀ ਕੱਲ੍ਹ ਮੈਂ ਵੀਡੀਓ ਪਾਈ ਸੀ, ਉਹ ਆਪਣਾ ਇਹ ਸਾਹਣ ਜੇ, ਠੀਕ ਹੈ ਜੀ। ਤੇ ਇਹਦਾ ਰਿਜ਼ਲਟ ਵੀ ਬੜਾ ਸੋਹਣਾ ਆਇਆ ਜੇ। ਤੇ ਜੇਪੀ ਵੀਰ ਜੀ, ਕੱਦ ਕਿੰਨਾ ਇਹਦਾ ਜੀ?
ਇਹ 67 ਇੰਚ ਕੱਦ ਆ ਜੀ।
67 ਇੰਚ ਕੱਦ ਜੇ ਇਹਦਾ, ਠੀਕ ਹੈ ਜੀ। ਆ ਲੋ ਜੀ, ਇਹ ਆਪਣੇ ਵੱਡੇ ਉਸਤਾਦ ਜੀ ਹੋਣੀ, DSP ਸਾਹਿਬ। ਉਸਤਾਦ ਜੀ ਹੋਣਾਂ ਨੇ ਵੀ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀ ਜੀ ਇੰਸਟਾਗ੍ਰਾਮ ਤੇ, ਉਹ ਇਸੇ ਦੀ ਸੀ, ਜੈਲਦਾਰ ਸਟੱਡ ਫਾਰਮ। ਤੇ ਇਹ ਜੇ ਜੇਪੀ ਵੀਰ ਜੀ ਹੋਣਾਂ ਦਾ ਨੰਬਰ, ਇਹ ਜੇਪੀ ਵੀਰ ਜੀ ਹੋਣਾਂ ਦਾ ਨੰਬਰ ਜੇ ਤੇ ਜੈਲਦਾਰ ਸਟੱਡ ਫਾਰਮ ਜੇ। ਬਾਗੀ ਪੁਰ ਦੇਵ ਸ਼ਾਨ ਅਤੇ ਰਾਜੂ ਡੋਡੇ ਵਾਲੇ ਦਾ ਦਾਦਾ।
ਰਾਜੂ ਦਾਦਾ, ਰਾਜੂ ਦੇਵਸ਼ਾਨ ਦਾ।
ਠੀਕ ਹੈ ਜੀ, ਦੇਵਸ਼ਾਨ ਦਾ ਬੱਚਾ ਜੀ। ਤੇ ਇਹਦਾ ਰਿਜ਼ਲਟ ਵੀ ਆਇਆ ਜੀ, ਇਹਦਾ ਰਿਜ਼ਲਟ ਵੀ ਬਹੁਤ ਸੋਹਣਾ ਆਇਆ ਜੀ, ਇਹ ਇਹਦਾ ਰਿਜ਼ਲਟ ਜੀ, ਠੀਕ ਹੈ ਜੀ। ਤੇ ਇਹ ਬੱਚੇ ਦਾ ਹੀ ਮੁੱਲ ਲੱਖਾਂ ਦੇ ਵਿੱਚ ਲੱਗ ਚੁੱਕਾ ਜੀ, ਤੇ ਭਾਜੀ ਹੋਣਾਂ ਨੇ ਨਹੀਂ ਦਿੱਤਾ। ਲੋ ਜੀ। ਹਾਂਜੀ ਉਸਤਾਦ ਜੀ। ਹਾਂਜੀ ਉਸਤਾਦ ਜੀ।
ਹਾਂਜੀ, ਇਹ ਆਪਣਾ ਜੇਪੀ ਮੁੰਡਾ ਖਲੀਫਾ ਜੀ, ਤੇ ਵਧੀਆ ਮੁੰਡਾ, ਬਹੁਤ ਅੱਛੇ ਇਹਦੇ ਪਾਸ ਘੋੜੇ ਨੇ, ਸਟੱਡ ਫਾਰਮ ਵੀ ਨੇ। ਨੰਬਰ ਤੁਸੀਂ ਨੋਟ ਕਰਾ ਹੀ ਦਿੱਤਾ ਜੀ। ਬਾਕੀ ਪਿਜਨ ਕਲੱਬ ਜਿਹੜਾ ਬੇਬੀ ਪਿਜਨ ਕਲੱਬ ਅਸੀਂ ਕਰਾ ਰਹੇ ਹਾਂ, ਵੱਧ ਚੜ੍ਹ ਕੇ ਹਿੱਸਾ ਲਓ ਔਰ ਵੱਧ ਤੋਂ ਵੱਧ ਜਾਨਵਰਾਂ ਨਾਲ ਪਿਆਰ ਕਰੋ, ਕਿਉਂਕਿ ਇਹਦੇ ਨਾਲ ਜਦੋਂ ਅਸੀਂ ਕੋਈ ਵੀ ਕਬੂਤਰਾਂ ਦਾ ਸ਼ੌਂਕ ਜਾਂ ਕਿਸੇ ਵੀ ਜਾਨਵਰ ਦਾ ਸ਼ੌਂਕ ਕਰਦੇ ਹਾਂ ਤੇ ਇਹਦੇ ਵਿੱਚ ਅਸੀਂ ਨਸ਼ਿਆਂ ਤੋਂ ਬਚੇ ਰਹਿੰਦੇ ਹਾਂ। ਕਬੂਤਰਾਂ ਦਾ ਸ਼ੌਂਕ ਜ਼ਿਆਦਾਤਰ ਲੋਕਾਂ ਨੂੰ ਪ੍ਰੋਬਲਮ ਘਰਦਿਆਂ ਨੂੰ ਇਹ ਹੁੰਦੀ ਆ ਵੀ ਬੰਦੇ ਘਰ ਨਹੀਂ ਮਿਲਦੇ, ਤੇ ਕਬੂਤਰਾਂ ਦਾ ਸ਼ੌਂਕ ਉਹਨੂੰ ਪਤਾ ਦਾਣਾ ਪਾਣੀ ਸਵੇਰੇ ਸ਼ਾਮ ਆਣਾ, ਕੋਠੇ ਬੈਠਾ ਰਹਿਣਾ।
ਬਿਲਕੁਲ ਜੀ, ਬਿਲਕੁਲ ਉਸਤਾਦ ਜੀ।
ਕਬੂਤਰਾਂ ਵਾਲੇ ਜਿਹੜੇ ਘਰ ਦੇ ਹੁੰਦੇ ਨਾ, ਉਹ ਕਹਿੰਦੇ, "ਜਾ ਯਾਰ, ਕਿਤੇ ਬਾਹਰ ਵੀ ਘੁੰਮ ਆ, ਕਿੱਥੇ ਕਬੂਤਰਾਂ 'ਚ ਬੈਠਾ ਰਹਿਣਾ।" ਅੱਖਾਂ ਦੇ ਸਾਹਮਣੇ ਬੱਚਾ ਰਹਿੰਦਾ। ਤੇ ਕਬੂਤਰਬਾਜ਼ੀ ਦਾ ਸ਼ੌਂਕ ਇੱਕ ਬਹੁਤ ਵਧੀਆ ਸ਼ੌਂਕ ਆ, ਵੱਧ ਤੋਂ ਵੱਧ ਕਰੋ, ਜਾਨਵਰਾਂ ਨੂੰ ਪਿਆਰ ਕਰੋ ਜੀ। ਤੇ ਜੇਪੀ ਦੇ ਸਟੱਡ ਫਾਰਮ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰੋ ਜੀ। Thank you ਜੀ।
ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਚਲੋ।